4 ਸਾਲ ਦੀ ਬੱਚੀ ਦਾ ਮਰਡਰ ਹੋਇਆ ਰੇਪ ਹੋਇਆ ਤੇ ਉਸ ਤੋਂ ਬਾਅਦ ਦੋਸ਼ੀ ਜਿਹੜਾ ਹੈ ਫਰਾਰ ਹੋ ਗਿਆ ਇਹ ਬੇਸਿਕਲੀ ਬੱਚੀ ਜਿਹੜਾ ਇਹਨਾਂ ਦਾ ਪਰਿਵਾਰ ਹੈ ਪਿੱਛੋਂ ਯੂਪੀ ਤੋਂ ਆ ਇਹ ਆਪਣੇ ਨਾਨੇ ਦੇ ਘਰ ਜਿਹੜਾ ਉੱਥੇ ਆਈ ਹੋਈ ਸੀ ਤਕਰੀਬਨ ਕੁਝ ਦਿਨ ਪਹਿਲੋ ਸਿਰਫ ਮਿਲਣ ਲਈ ਜੋ ਕਿ ਇਹਦੀ ਮਾਂ ਉੱਥੇ ਸੀ ਬਟ ਆਪਣੀ ਇੱਕ ਮਾਸੀ ਦੇ ਨਾਲ ਜਿਹੜਾ ਇੱਥੇ ਆਈ ਸੀ ਤਾਂ ਇਹ ਬੱਚੀ ਨੂੰ ਇਹਨੇ ਸਵੇਰੇ ਕਰੀਬ 9-10 ਵਜੇ ਉੱਥੋਂ ਜਿਹੜਾ ਇਹ ਵਾਰਦਾਤ ਹੋਈ ਜੀ ਉਸ ਤੋਂ ਬਾਅਦ ਘਰਦਿਆਂ ਨੂੰ ਜਿਹੜਾ ਇਸ ਗੱਲ ਬਾਰੇ ਤਕਰੀਬਨ ਸ਼ਾਮ ਨੂੰ 6 ਵਜੇ ਪਤਾ ਲੱਗਿਆ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ 6 ਵਜੇ ਇਤਲਾਹ ਦਿੱਤੀ ਇਤਲਾਹ ਦੇਣ ਤੋਂ ਬਾਅਦ ਸਾਡੇ ਸਬਰੀਨ ACP ਇੰਡਸਟਰੀ ਵੀ ਤੇ ਇਹਨਾਂ ਨੇ ਸਾਰਿਆਂ ਨੇ ਮਤਲਬ ਇਹਨੂੰ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਮੁਕੱਦਮਾ ਦਰਜ ਕਰਕੇ ਤੇ ਇਮੀਡੀਏਟਲੀ ਜਿਹੜੀਆਂ ਅਸੀਂ ਪਾਰਟੀਆਂ ਜਿਹੜੀਆਂ ਉਹ ਆਊਟ ਆਫ ਸਟੇਟ ਭੇਜਤੀਆਂ ਸੀ ਉਦੇ ਵਿੱਚ ਜਦੋਂ ਭੇਜਣ ਤੋਂ ਬਾਅਦ ਫਿਰ ਕਾਫੀ ਦਿਨ ਜਿਹੜੀ ਹੈ ਇਹਦੇ ਵਿੱਚ ਮਿਹਨਤ ਕਰਨੀ ਪਈ ਕਿਉਂਕਿ ਇਹ ਜਿਹੜਾ ਲੜਕਾ ਸੀ ਇਹ ਕਿਸੇ ਦੇ ਸੰਪਰਕ 'ਚ ਨਹੀਂ ਸੀ ਤੇ ਅਵਾਰਾ ਕਿਸਮ ਦਾ ਹੈਗਾ ਤੇ ਇੱਥੇ ਆਪਣਾ ਇੱਕ ਰਿਸ਼ਤੇਦਾਰ ਅਸ਼ੋਕ ਜਿਹੜੀ ਉਹ ਬੱਚੀ ਦੇ ਨਾਲ ਵਾਰਦਾਤ ਹੋਈ ਸੀ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕਿਰਾਏ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਹੈ ਅਸ਼ੋਕ ਉਹ ਰਹਿੰਦਾ ਸੀ ਉਹਦੇ ਕੋਲ 4 ਦਿਨ ਪਹਿਲਾਂ ਉਹਨਾਂ ਨੂੰ ਮਿਲਣ ਆਇਆ ਸੀ ਉਹ ਮਿਲਣ ਦੌਰਾਨ ਹੀ ਇਹਨੇ ਕਿਉਂਕਿ ਉਹ ਜਿਹੜਾ ਲੜਕ ਬੱਚੀ ਜਿਹਦੇ ਨਾਲੇ ਹਾਦਸਾ ਵਾਪਰਿਆ ਉਹਦੇ ਨਾਨੇ ਦਾ ਜਿਹੜਾ ਘਰ ਬਿਲਕੁਲ ਜਿਹੜੀ ਦੁਕਾਨ ਹੈ ਉਸ ਗਲੀ ਦੇ ਵਿੱਚ ਹੀ ਸੀ ਚਾਦੀ ਤਾਂ ਉਥੇ ਇਸ ਲੜਕੇ ਨੇ ਉਥੇ ਨਾਨੇ ਕੋਲ ਗਿਆ ਨਾਨੇ ਕੋਲ ਜਾਣ ਤੋਂ ਬਾਅਦ ਇਹਨੇ ਉਥੋਂ ਇੱਕ ਚਾਕਲੇਟ ਖਰੀਦੀ ਬੱਚੀ ਨੂੰ ਦਿੱਤੀ ਉਹਨੂੰ ਪਰਮਾ ਲਿਆ ਉਸ ਤੋਂ ਬਾਅਦ ਉਹਨੂੰ ਫਿਰ ਨਾਲ ਲੈ ਕੇ ਤੇ ਉਹਨਾਂ ਦੇ ਨਾਲ ਜਿਹੜਾ ਬਿਲਕੁਲ ਸਾਹਮਣੇ ਘਰ ਸੀ ਆਪਣੇ ਰੂਮ ਚ ਲਿਆ ਕੇ ਫਿਰ ਉਸ ਬੱਚੀ ਦੇ ਨਾਲ ਜਿਹੜੀ ਆ ਮਾੜੀ ਜਿਹੜੀ ਹਰਕਤ ਕੀਤੀ ਹੈ ਤਹੇ ਦੇ ਵਿੱਚ ਜਿਹੜਾ ਪਰਿਵਾਰ ਨੂੰ ਵੀ ਬੱਚੇ ਦੇ ਬਾਰੇ ਘੱਟੋ-ਘੱਟ ਵੀ 4 ਤੋਂ 5-6 ਘੰਟੇ ਜਿਹੜਾ ਇਸ ਬਾਰੇ ਕੋਈ ਅਤਲਾ ਹੀ ਨਹੀਂ ਲੱਗੀ ਤਾਂ ਉਹਨਾਂ ਨੇ ਜਦੋਂ ਤੋਂ ਬਾਅਦ ਪੈਰਵਾਹੀ ਕੀਤੀ ਤਾਂ ਪੁਲਿਸ ਨੂੰ ਦੱਸਿਆ ਤਾਂ ਇਹਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਕੋਲ ਰਿਮਾਂਡ ਤੇ ਸਰ ਨਸ਼ੇ ਦਾ ਫੈਨਲ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ ਬਟ ਆਵਾਰਾ ਕਿਸਮ ਦਾ ਹੈ ਜਿਹੜਾ ਇਹਦਾ ਕੋਈ ਪਿਛਲਾ ਜਿਹੜਾ ਪਿੰਡੋ ਵੀ ਕੋਈ ਪ੍ਰੀਵੀਅਸ ਜਿਹੜਾ ਕੋਈ ਅੱਛੀਆਂ ਆਦਤਾਂ ਨਹੀਂ ਹੈਗੀਆਂ ਇਸ ਲਈ ਕਦੇ ਕਿਸੇ ਦੋਸਤ ਕੋ ਦਿੱਲੀ ਰਹਿੰਦਾ ਕਦੇ ਕਿਸੇ ਕੋਲ ਰਹਿੰਦਾ ਕਦੇ ਕਿਸੇ ਕੋਲ ਮਤਲਬ ਖਾਣਾ ਬਦੋਸ਼ ਜਿਹਨੂੰ ਕਹਿ ਦੋ ਉਹ ਉਸ ਲੜਕਿਆਂ ਚੋਂ ਇਹਨੂੰ ਗਿਣਿਆ ਜਾ ਸਕਦਾ ਤੇਰੇ ਵਕਤ ਤੋਂ ਬਦਾ ਰਹਿਣ ਵਾਲਾ ਸਰ ਇਹਨੂੰ ਯੂਪੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਇਹਦੇ ਤੇ ਪਹਿਲਾਂ ਵੀ ਕੋਈ ਐਦਾਂ ਦਾ ਕੋਈ ਮਾਮਲਾ ਇਹਦਾ ਇਹਦਾ ਪ੍ਰੀਵੀਅਸ ਰਿਕਾਰਡ ਤਾਂ ਨਹੀਂ ਕੋਈ ਹੈਗਾ ਬਟ ਇਹਦੀ 24 ਸਾਲ ਏਜ ਹੈ ਇਹੀ ਇਹਨੇ ਜਿਹੜਾ ਮਤਲਬ ਪਰਮਾਤਮਾ ਦੀ ਕਚਹਿਰੀ ਚ ਆਪਾਂ ਸਮਝਦੀਏ ਕਿ ਨੀਚ ਔਰ ਕਟਿਆ ਹਰਕਤ ਨਹੀਂ ਕਰ ਸਕਦਾ ਕੋਈ ਉਹ ਕੀਤਾ ਹੁਣ ਅਸੀਂ ਬਹੁਤ ਅੱਛੀ ਤਫਤੀਸ਼ ਕਰਕੇ ਇਹਨੂੰ ਜੋ ਇਹਦੀ ਬੰਦੀ ਸਜ਼ਾ ਉਹ ਇਹਨੂੰ ਦੋਈ ਜਾਵੇ ਸਰ ਸਰ ਇੱਕ ਨਾਮ ਵੀ ਰੱਖਿਆ ਸੀ ਇਹਦੇ ਵਿੱਚ ਕਿ ਕਿਸੇ ਨੂੰ ਨਾਮ ਦੱਸ ਸਕਦਾ ਅਸੀਂ ਅਸੀਂ ਬਿਲਕੁਲ ਇਤਲਾਹ ਦਿੱਤੀ ਹੈ ਡਿਪਟੀ ਕਮਿਸ਼ਨਰ ਦੇ ਦੇਖੋ ਉਹਦੇ ਵਿੱਚ ਸਾਡੇ ਪੁਲਿਸ ਦੇ ਲੈਵਲ ਤੇ ਅਸੀਂ ਤੇ ਕੁਝ ਸਾਡੇ ਸਮਾਜ ਸੇਵੀ ਜਿਹੜੇ ਬੰਦੇ ਪੁਲਿਸ ਦੇ ਨਾਲ ਤਾਲਮੇ ਸੀ ਉਹਨਾਂ ਨੇ ਕਿਹਾ ਸੀ ਵੀ ਆਪਾਂ ਇਹਨੂੰ ਗ੍ਰਿਫਤਾਰ ਕਰਨ ਲਈ ਜੇ ਕੋਈ ਬੰਦਾ ਹੈਲਪ ਕਰੂਗਾ ਤਾਂ ਉਹਦੀ ਫੇਵਰ ਕਰਾਂਗੇ ਉਸੇ ਟਾਈਮ ਲਾ ਟਾਈਮ ਹੁਣ ਜਿਹੜਾ ਦੇਖ ਲਾਂਗੇ ਜੋ ਉਹਦਾ ਬੰਦ ਹੋਊਗਾ ਉਹਨੂੰ ਕੁਛ ਨਾ ਕੁਛ ਸਾਨੂੰ ਰਿਵਾਰਡ ਜ਼ਰੂਰ ਦਿੱਤਾ ਸਰ ਇਹਨੇ ਬੱਚੀ ਦਾ ਮਰਡਰ ਕਿਉਂ ਕੀਤਾ ਸੀ ਦੇਖੋ ਗੰਦੀ ਸੋਚ ਜੀ ਵੈਸ਼ੀਪੁਣਾ ਤੇ ਉਸ ਬੱਚੇ ਨਾਲ 4 ਸਾਲ ਦੇ ਬੱਚੇ ਨਾਲ ਜਿਹੜਾਈ ਜੀ ਹਰਕਤ ਇਹਦੇ ਵਿੱਚ ਹੋਰੇ ਨੇ ਸ਼ਰਾਬ ਦਾ ਜਿਹੜਾ ਇਹਨੇ ਸਵੇਰੇ ਸ਼ਰਾਬੀ ਪੀਤੀ ਅੱਛਾ ਜੀ ਇਹਨੇ ਸ਼ਰਾਬ ਪੀ ਕੇ ਤੇ ਆ ਜਿਹੜੀ ਹੈ ਹਰਕਤ ਕੀਤੀ ਫਿਰ ਇਹਨਾਂ ਦਾ ਰੇਪ ਕਰ ਤੋਂ ਆ ਪੰਜਵੀਂ ਸਕਦਾ ਸੀ ਇਹਨੇ ਬੱਚੀ ਨੂੰ ਮਾਰਨ ਦਾ ਹੀ ਕਿਉਂ ਸੋਚਿਆ ਨਹੀਂ ਇਹਨੇ ਇਹਨੇ ਬੇਸਿਕਲੀ ਪਹਿਲੂ ਬੱਚੀ ਨੂੰ ਮਾਰਿਆ ਅੱਛਾ ਜੀ ਫਿਰ ਰੇਪ ਕੀਤਾ ਫਿਰ ਇਹਨੇ ਇੱਕ ਇਹ ਘਟਿਆ ਹਰਕਤ ਕਰਕੇ ਫਿਰ ਇਹ ਉੱਥੋਂ ਭੱਜ ਗਿਆ ਸਰ ਸਰ ਪਹਿਲੇ ਮਤਲਬ ਪਹਿਲੇ ਵੀ ਇਹਨੇ ਕੋਸ਼ਿਸ਼ ਕੀਤੀ ਸੀ ਜਾਂ ਪਹਿਲੇ ਪਹਿਲੀ ਫਸਟ ਟਾਈਮ ਸੀਗਾ ਬੱਚ ਨੂੰ ਨਹੀਂ ਨਹੀਂ ਫਸਟ ਟਾਈਮ ਆਇ ਨੂੰ ਇਹਨੂੰ 4 ਦਿਨ ਹੋਏ ਸੀ ਅੱਛਾ ਜੀ ਮਾੜੀ ਸੋਚ ਜੀ ਕੁਛ ਐਡਾ ਦਾ ਦਿਮਾਗ ਚ ਤੇ ਚੱਲ ਰਿਹਾ ਹੋਵੇ ਕਿ ਮੈਂ ਐਡਾ ਕਰਨਾ ਇਹ ਸਾਈਕੋ ਤਾਂ ਨਹੀਂ ਸਾਈਕੋ ਨਹੀਂ ਬਿਲਕੁਲ ਫਿਜ਼ੀਕਲੀ ਠੀਕ ਹੈ ਗੰਦੀ ਹਰਕਤ ਕੀਤੀ ਹੈ ਜਿਹਦੀ ਸਜ਼ਾ ਭੁਗਤ ਰਿਹਾ ਹੈ ਸਰ ਉਹਨਾਂ ਕੋਲੇ ਇਹ ਰਹਿ ਆਵਾ ਉਹਨਾਂ ਨੇ ਬਣਾ ਦਿੱਤੀ ਜੀ ਉਹਨਾਂ ਤੇ ਵੀ ਕੋਈ ਕਰ ਨਹੀਂ ਹੋਊਗੀ ਦੇਖੋ ਉਹਦੇ ਉਹਦੇ ਵਿੱਚ ਜਿਹੜਾ ਇਹ ਆਪਣੇ ਕਜ਼ਨ ਕੋਲ ਆ ਕੇ 4 ਦਿਨ ਲਈ ਰਹਿ ਗਿਆ ਜੀ ਉਸੇ ਫਿਰ ਵੀ ਰਿਮਾਂਡ ਦੇ ਦੌਰਾਨ ਉਸ ਗੱਲ ਨੂੰ ਵੈਰੀਫਾਈ ਕਰ ਲਾਂਗੇ ਬਟ ਜਿਹੜੀ ਹੁਣ ਤੱਕ ਸਾਡੀ ਜਿਹੜੀ ਤਫਸੀਲ ਦੇ ਮੁਤਾਬਿਕ ਇਹਨੇ ਜਿਹੜੀ ਗੰਦੀ ਹਰਕਤ ਕੀਤੀ ਸਰ ਪੁਲਿਸ ਨੇ ਆਪਣੀ ਇਨਪੁਟਸ ਦੇ ਅਧਾਰ ਤੇ ਫੜਿਆ ਕਿਸੇ ਨੇ ਇਤਲਾਹ ਦਿੱਤੀ ਸੀ ਦੇਖੋ ਪੁਲਿਸ ਨੇ ਇਹਦੇ ਹਰ ਟਿਕਾਣਿਆਂ ਤੇ ਵੱਖ-ਵੱਖ ਜਗ੍ਹਾ ਤੇ ਬੰਦੇ ਰਾਉਂਡ ਅਪ ਵੀ ਕੀਤੇ ਉਹਨਾਂ ਤੋਂ ਪੁੱਛ ਪ੍ਰਤੀਤਵੀ ਕੀਤੀ ਤੇ ਉਹਨਾਂ ਤੋਂ ਲੀਡ ਵੀ ਲਈ ਪੁਲਿਸ ਨੇ ਕਾਫੀ ਲੀਡ ਜਿਹੜੀ ਹੈ ਲੈ ਕੇ ਅੱਗੇ ਦਿੱਤੀ ਸੀ ਤਾਂ ਕੁਝ ਬੰਦਿਆਂ ਨੂੰ ਅਸੀਂ ਜਿੱਥੇ ਸਾਨੂੰ ਸੀ ਅਸੀਂ ਉਸ ਬੰਦਿਆਂ ਨਾਲ ਤਾਲਮੇਲ ਚ ਸੀ ਤਾਂ ਉਹ ਫਿਰ ਜਦੋਂ ਤਾਲਮੇਲ ਚ ਸੀ ਤਾਂ ਉਹਨਾਂ ਨੇ ਸਾਡੇ ਨਾਲ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਫਿਰ ਇਹਨੂੰ ਅਸੀਂ ਉੱਥੇ ਗ੍ਰਿਫਤਾਰ ਕਰਾ ਲਿਆ। ਬਖ ਬਖ 6-7 ਜਿਹੜੀਆਂ ਜਿੱਦਨ ਦਾ ਇਹ ਹੋਇਆ ਸਾਡੀ ਮਤਲਬ ਫਰਸਟ ਪ੍ਰਾਇਰੀਟੀ ਸੀ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚੱਲ ਸਾਹਿਬ ਨੇ ਵੀ ਇਹ ਗੱਲ ਕੀਤੀ ਸੀ ਵੀ ਇਸ ਮਕਦਮੇ ਨੂੰ ਪਹਿਲ ਦੇਣੀ ਹੈ। ਇਹ ਬਹੁਤ ਮਾੜਾ ਤੇ ਕਟਿਆ ਜਿਹੜਾ ਐਕਟ ਕੀਤਾ ਇਸ ਬੰਦੇ ਨੇ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ। ਸਰ ਇਹ ਇਹ ਇਕੱਲੇ ਨੇ ਡਰਿੰਕ ਕੀਤੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸੀਗਾ ਕੋਈ ਨਹੀਂ ਇਹਨੇ ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ। ਡਰਿੰਕ ਕਰਕੇ ਹੀ ਇਹਨੇ ਆ ਸਾਰਾ ਜਿਹੜੀ ਆ ਮਾੜੀ ਹਰਕਤ ਜਿਹੜੀ ਇਹ ਕੀਤੀ। ਸਰ ਉਹ ਬੱਚੀ ਮਾਰਿਆ ਕਿਸ ਤਰ੍ਹਾਂ ਨਹੀਂ ਗਲਾਕੋਟ ਕੇ ਗਲਾ ਦਵਾਰਾ ਸਾਮਨ ਕੇ ਸਰ ਕਿੰਨਾ ਕਿੰਨੇ ਦਿਨ ਦਾ ਰਿਮਾਨਡ ਮਿਲਿਆ ਤਿੰਨ ਦਿਨ ਤਿੰਨ ਦਿਨ ਦਾ ਰਿਮਾਨ ਹੁਣ ਸਾਡੇ ਕੋਲ ਤਿੰਨ ਦਿਨ ਰਿਮਾਨ ਤੇ ਹੈਗਾ ਰਿਮਾਨ ਤੁਸੀਂ ਹੋਰ ਲੋਡ ਪਈ ਤਾਂ ਹੋਰ ਵੀ ਲੈ ਲਾ ਸਰ ਇਹ ਜਗ੍ਹਾ ਤੇ ਗਿਆ ਇਹ ਹਰੀਦਵਾਰ ਵੀ ਗਿਆ ਇਹ ਦਿੱਲੀ ਵੀ ਗਿਆ ਕਿਤੇ ਟਿਕਿਆ ਹੀ ਨਹੀਂ ਔਰ ਇਹ ਨੇ ਪਹਿਲੋਂ ਜਿਹੜਾ ਇਦੇ ਵਿੱਚ ਆਧਾਰ ਕਾਰਡ ਵਗੈਰਾ ਜਾਂ ਇਹ ਬਣਾਉਂਦਾ ਰਿਹਾ ਇਹ ਬਹੁਤ ਅੱਛੀ ਤਰ੍ਹਾਂ ਇਸ ਗੱਲ ਨੂੰ ਜਾਣਦਾ ਸੀ ਵੀ ਫੋਨ ਤੋਂ ਜਾਂ ਹੋਰ ਤੋਂ ਜਾਂ ਕਿਸੇ ਨਾਲ ਸੰਪਰਕ ਕਰੂੰਗਾ ਟ੍ਰੈਪ ਨਾ ਹੋ ਜਾਵਾਂ ਇਹਨੇ ਹਰ ਜਿਹੜਾ ਮਤਲਬ ਹਤਕੰਦਾ ਅਪਣਾਇਆ ਵੀ ਮੈਂ ਫੜਿਆ ਨਾ ਜਾਵਾਂ ਬਟ ਹਾਂ ਔਰ ਸਾਡੀ ਟੀਮ ਵੱਲੋਂ ਜਿਹੜੀ ਹੈ ਇਹ ਇਸ ਜਿਹੜਾ ਮਾੜੇ ਜਿਹੜੇ ਜੁਰਮ ਨੂੰ ਇੰਨਾ ਸੀਰੀਅਸ ਕ੍ਰਾਈਮ ਸੀ ਤੇ ਇਹਦੇ ਵਿੱਚ ਪੂਰੇ ਐਫਰਟਸ ਕਰਕੇ ਜਿਹੜਾ ਇਹਨੂੰ ਲੈ ਕੇ ਜਾਂਦਾ ਸਰ ਇਹ ਬੜੀਆਂ ਲਿਖਿਆ ਬਈ ਇਹਦੀ 8 8 ਪਾਸਾ 8 ਪਾਸਾ ਪਰ ਮੈਂ ਇਹਦੇ ਵਿੱਚ ਥੋੜਾ ਜਨਾ ਇਹ ਵੀ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਹੀਂ ਵੀ ਜਿਵੇਂ ਕਿ ਬੱਚੇ ਦੀ ਜਿਹੜੀ ਇਤਲਾ ਉਹ 6 ਘੰਟੇ ਤੋਂ 7 ਘੰਟੇ ਬਾਅਦ ਪਤਾ ਲੱਗੀ ਪਲੀਜ਼ ਔਰ ਦੋਸ਼ੀ ਕੋਈ ਬਾਹਰ ਲਾ ਨਹੀਂ ਆਪਣਾ ਗਵੰਡੀ ਸਾਹਮਣੇ ਆਪਣਾ ਉੱਥੇ ਘਰ ਵੀ ਹੈ ਉੱਥੇ ਆਪਣੀ ਦੁਕਾਨ ਵੀ ਹੈ ਤੇ ਉੱਥੇ ਆਪਾਂ ਰਹਿ ਵੀ ਰਹੇ ਹਾਂ ਤੇ ਆਪਣੇ ਸਾਹਮਣੇ ਘਰ ਦੇ ਵਿੱਚ ਤੁਹਾਡਾ ਵਾਕਫ ਘਰ ਰਹਿ ਰਿਹਾ ਤੇ ਉਹਦੇ ਘਰੇ ਇੱਕ ਗੈਸਟ ਆਇਆ ਉਹਦਾ ਕਜ਼ਨ ਆਇਆ ਤਾਂ ਉਹ ਹੀ ਜੀ ਹਰਕਤ ਕਰ ਗਿਆ ਆਪਾਂ ਆਪਣੇ ਬੱਚਿਆਂ ਦੀ ਨਿਗਰਾਨੀ ਜ਼ਰੂਰ ਰੱਖਿਏ ਜਿਹੜੇ 4 ਸਾਲ ਦੇ ਬੱਚੇ ਆ ਜੇਕਰ ਆਪਾਂ ਹੁਣ ਉਹਨੂੰ ਬੱਚੇ ਨੂੰ ਯੂਪੀ ਤੋਂ ਮਿਲਣ ਲਈ ਇੱਥੇ ਬੁਲਾਇਆ ਉਹਦੀ ਮਦਰ ਯੂਪੀ ਚ ਐ ਤੇ ਜੇ ਉਹਦੀ ਮਦਰ ਤੋਂ ਬਗੈਰ ਉਹਨੂੰ ਬੁਲਾਇਆ ਤਾਂ ਫਿਰ ਆਪਣੀ ਕੋ ਇਨਸਾਨੀਅਤ ਨਾਤੇ ਜਾਂ ਆਪਣੀ ਨਜ਼ੀਕ ਫਰਜ਼ ਬਣਦਾ ਵੀ ਉਸ ਬੱਚੇ ਦੀ ਨਿਗਰਾਨੀ ਅਤੇ ਪਰਵਾਹੀ ਕੀਤੀ ਜਾਵੇ ਆਪਾਂ ਨੂੰ ਟਾਈਮ ਟੂ ਟਾਈਮ ਬੱਚੇ ਦਾ ਖਾਣਾ ਪਾਣਾ ਬਹਿਣਾ ਉੱਠਣਾ ਸਾਰੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਦੇਖੋ ਮੈਂ ਉਸ ਪਰਿਵਾਰ ਨੂੰ ਇਹ ਟਿੱਪਣੀ ਨਹੀਂ ਕਰਦਾ ਉਹਨਾਂ ਪਰਿਵਾਰ ਨਾਲ ਤਾਂ ਪਹਿਲਾਂ ਹੀ ਬੜਾ ਮਾੜਾ ਹੋਇਆ ਪਰ ਮੈਂ ਇੱਕ ਆਮ ਜਿਹੜੇ ਸਾਡੇ ਹੋਰ ਪ੍ਰਵਾਸੀ ਭਰਾ ਆਏ ਆ ਜਾਂ ਹੋਰ ਉੱਥੇ ਇੱਥੇ ਜਿਹੜੇ ਕੱਖ ਵੱਖ ਇਲਾਕਿਆਂ ਚ ਰਹਿੰਦੇ ਆ ਆਪਣੇ ਬੱਚਿਆਂ ਦੀ ਕੁਝ ਹੱਦ ਤੱਕ ਐਨੀ ਨਹੀਂ ਬੇਪਰਵਾਹੀ ਕਰੀਏ ਵੀ ਆਪਾਂ ਨੂੰ 8-8 ਘੰਟੇ ਆਪਣੇ 4 ਸਾਲ ਦੇ ਬੱਚੇ ਦਾ ਪਤਾ ਹੀ ਨਾ ਲੱਗੇ ਕਮ ਸੇ ਕਮ ਜੇ ਬੱਚਾ 10 ਮਿੰਟ ਬਾਅਦ ਪਤਾ ਲਾ ਜਾਂਦਾ 15 ਮਿੰਟ ਬਾਅਦ ਪਤਾ ਲਾ ਜਾਂਦਾ ਪਰ ਆਪਾਂ ਇੰਨੀ ਦੇਰ ਬਾਅਦ ਚਲੋ ਠੀਕ ਹੈ ਸਾਡੀ ਤਾਂ ਇੱਕ ਡਿਊਟੀ ਬਾਉਂਡ ਆ ਅਸੀਂ ਕਰਨਾ ਸਾਡੀ ਐਨਫੋਰਸਮੈਂਟ ਏਜੰਸੀ ਹੈ ਸਾਡੀ ਡਿਊਟੀ ਹੈ ਪਰ ਥੋੜਾ ਜਿਹਾ ਆਪਣੀ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਤੇ ਵੀ ਆਪਾਂ ਨੂੰ ਖੜਨਾ ਚਾਹੀਦਾ ਸਰ ਜਿਹੜੀ ਜਗ੍ਹਾ ਬੱਚੇ ਨੂੰ ਮਾਰਿਆ ਬੈੱਡ 'ਚ ਦਬਾਇਆ ਉਸ ਜਗ੍ਹਾ ਤੇ ਇਹਨੇ ਪਹਿਲੇ ਉਹਨੂੰ ਮਾਰਿਆ ਤੇ ਰੇਪ ਕੀਤਾ ਉਸੇ ਸੇਮ ਇੱਕੋ ਹੀ ਕਮਰਾ ਜਿੱਥੇ ਉਹ ਸ਼ੋਕ ਰਹਿੰਦਾ ਸੀ ਉਹ ਸ਼ੋਕ ਬਾਹਰ ਕੰਮ ਤੇ ਗਿਆ ਸੀ ਤੇ ਉੱਥੇ ਘਰ ਦੇ ਵਿੱਚ ਜਾ ਕੇ ਨਹੀਂ ਹਰ